ਜਿੱਥੇ ਇਸ ਸਾਲ ਮੌਨਸੂਨ ਸਾਰੇ ਸਾਲਾਂ ਨਾਲੋਂ ਵੱਧ ਸਰਗਰਮ ਹੁੰਦੀ ਆ। ਭਾਰਤ ਦੇ ਚਾਰ ਸੂਬੇ punjab, ਹਿਮਾਚਲ, ਉੱਤਰਾਖੰਡ ਅਤੇ ਜੰਮੂ ਕਸ਼ਮੀਰ ਦੇ ਵਿੱਚ ਬਹੁਤ ਜ਼ਿਆਦਾ ਮੀਂਹ ਪੈਂਦੇ ਨੇ, ਤਬਾਹੀ ਮਚਾ ਕੇ ਰੱਖ ਦਿੱਤੀ ਜਾਂਦੀ ਹੈ। ਪਰ ਇਸ ਸਭ ਦੇ ਵਿਚਾਲੇ ਮੁੜ ਤੋਂ ਭਾਰੀ ਮੀਂਹ ਨੂੰ ਲੈ ਕੇ ਹਾਈ ਅਲਰਟ ਜਿਹੜਾ ਜਾਰੀ ਹੋ ਚੁੱਕਿਆ ਹੈ। ਇਸ ਵੇਲੇ ਜਿਹੜਾ ਮੌਸਮ ਵਿਭਾਗ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਅੱਜ ਭਾਰੀ ਮੀਂਹ ਪੈਣ ਵਾਲਾ, ਅੱਜ ਤੋਂ ਬਾਅਦ ਆਉਣ ਵਾਲੇ 2-4 ਦਿਨਾਂ ਦੇ ਵਿੱਚ ਵੀ ਭਾਰੀ ਮੀਂਹ ਨੂੰ ਲੈ ਕੇ ਹਾਈ ਅਲਰਟ ਜਾਰੀ ਹੋ ਚੁੱਕਿਆ। ਹਾਲਾਂਕਿ punjab ਦੇ ਵਿੱਚ ਫਿਲਹਾਲ ਜਿਹੜਾ ਮੌਸਮ ਆ ਖੁਸ਼ਕ ਰਹਿਣ ਵਾਲਾ, ਸਾਫ਼ ਰਹਿਣ ਵਾਲਾ, ਪਰ punjab ਦੇ ਨਾਲ ਲੱਗਦੇ ਸੂਬੇ ਹਿਮਾਚਲ ਦੇ ਵਿੱਚ ਅੱਜ ਭਾਰੀ ਮੀਂਹ ਨੂੰ ਲੈ ਕੇ ਹਾਈ ਅਲਰਟ ਜਿਹੜਾ ਜਾਰੀ ਹੋ ਚੁੱਕਿਆ। ਹਮੀਰਪੁਰ, ਕਾਂਗੜਾ, ਕੁੱਲੂ, ਮੰਡੀ, ਸ਼ਿਮਲਾ, ਸਿਓਲ ਅਤੇ ਸਿਰਮੌਰ ਜ਼ਿਲ੍ਹਿਆਂ ਦੇ ਵਿੱਚ ਹਾਈ ਅਲਰਟ ਜਾਰੀ ਹੋ ਚੁੱਕਾ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਇਸੇ ਮੌਨਸੂਨ ਦੇ ਵਿੱਚ ਜਦੋਂ ਵਾਰ-ਵਾਰ ਭਾਰੀ ਮੀਂਹ ਪੈਂਦਾ, ਬੱਦਲ ਫਟਣ ਦੀਆਂ ਘਟਨਾਵਾਂ ਵਾਪਰਦੀਆਂ ਨੇ। 386 ਲੋਕਾਂ ਦੀ ਇਸ ਸਾਲ ਦੀ ਮੌਨਸੂਨ ਦੇ ਵਿੱਚ ਹਿਮਾਚਲ ਇਕੱਲੇ ਜਿਹੜਾ ਸੂਬੇ ਦੇ ਵਿੱਚ ਮੌਤ ਹੋ ਜਾਂਦੀ ਆ। 386 ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਇਸ ਮੌਨਸੂਨ ਦੁਆਰਾ। ਬਹੁਤ ਸਾਰੇ ਲੋਕ ਗੱਡੀਆਂ ਦੇ ਵਿੱਚ ਜਿਹੜਾ ਜੋ ਲੈਂਡ ਸਲਾਈਡਿੰਗ ਹੋ ਜਾਂਦੀ ਹੈ, ਉਸ ਦੇ ਵਿੱਚ ਜਿਹੜੀ ਉਹਨਾਂ ਦੀ ਮੌਤ ਹੋ ਜਾਂਦੀ ਹੈ। ਬਹੁਤ ਸਾਰੇ ਲੋਕਾਂ ਦੇ ਘਰਾਂ ਦੇ ਘਰ ਢਹਿ ਜਾਂਦੇ ਨੇ। ਬਹੁਤ ਵਾਰ ਘਟਨਾਵਾਂ ਵਾਪਰੀਆਂ ਨੇ ਕਿ ਕਿਸ ਤਰੀਕੇ ਨਾਲ ਕਾਂਗੜਾ ਦੇ ਵਿੱਚ, ਕੁੱਲੂ, ਮੰਡੀ, ਸ਼ਿਮਲਾ ਦੇ ਵਿੱਚ ਵਾਰ-ਵਾਰ ਜਿਹੜੀਆਂ ਬੱਦਲ ਫਟਣ ਦੀਆਂ ਘਟਨਾਵਾਂ ਵਾਪਰੀਆਂ। ਇਸ ਤੋਂ ਇਲਾਵਾ ਚੰਬਾ ਦੇ ਵਿੱਚ ਬਹੁਤ ਵਾਰ ਜਿਹੜੇ ਬੱਦਲ ਫਟਣ ਦੀ ਘਟਨਾ ਵਾਪਰੀ, ਜਿਸ ਤੋਂ ਬਾਅਦ ਜਦੋਂ ਬੱਦਲ ਫਟਦਾ ਅਚਾਨਕ ਜਿਹੜਾ ਫਲੱਡ ਫਲੈਸ਼ ਹੋਣ ਤੋਂ ਬਾਅਦ ਬਹੁਤ ਸਾਰਾ ਪਾਣੀ ਇਕੱਠਾ ਹੁੰਦਾ, ਜੋ ਵੀ ਉਸਦੇ ਅੱਗੇ ਆਉਂਦਾ ਸਾਰਾ ਕੁਝ ਹੜਾ ਕੇ ਲੈ ਜਾਂਦਾ। ਤੇ ਅੱਜ ਮੁੜ ਤੋਂ ਮੌਨਸੂਨ ਦੇ ਵੱਲੋਂ ਕਰਵਟ ਲਈ ਗਿਆ, ਮੌਸਮ ਹਿਮਾਚਲ ਦੇ ਵਿੱਚ ਬਦਲ ਲਿਆ ਤੇ ਇੱਥੋਂ ਤੱਕ ਕਿ ਅੱਜ ਹਿਮਾਚਲ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਨੂੰ ਲੈ ਕੇ ਹਾਈ ਅਲਰਟ ਜਾਰੀ ਹੋ ਚੁੱਕਿਆ, ਜਿਸ ਦੇ ਵਿੱਚ ਹਮੀਰਪੁਰ, ਕਾਂਗੜਾ, ਕੁੱਲੂ, ਮੰਡੀ, ਸ਼ਿਮਲਾ, ਸਿਓਲ ਅਤੇ ਸਿਰਮੌਰ ਜ਼ਿਲ੍ਹਿਆਂ ਦੇ ਵਿੱਚ ਅੱਜ ਭਾਰੀ ਮੀਂਹ ਪੈਣ ਵਾਲਾ। ਤਾਂ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤਾ ਗਿਆ ਕਿ ਅੱਜ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਪੈ ਸਕਦਾ, ਬੱਦਲ ਅਤੇ ਗਰਜ ਵੀ ਦੇਖਣ ਨੂੰ ਮਿਲ ਸਕਦੀ। ਤੇ ਨਾਲ ਦੀ ਨਾਲ ਪ੍ਰਸ਼ਾਸਨ ਦੇ ਵੱਲੋਂ, ਕਿਉਂਕਿ ਇਹ ਉਹ ਇਲਾਕੇ ਨੇ ਜਿੱਥੇ ਕਿ ਟੂਰਿਜ਼ਮ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਹੁੰਦਾ। ਹਾਲਾਂਕਿ ਜਦੋਂ ਪਿਛਲੇ ਮਹੀਨਿਆਂ ਦੇ ਵਿੱਚ ਮੌਨਸੂਨ ਸਰਗਰਮ ਹੁੰਦੀ ਆ, ਭਾਰੀ ਮੀਂਹ ਪੈਂਦੇ ਨੇ, ਬੱਦਲ ਫਟਣ ਦੀਆਂ ਘਟਨਾਵਾਂ ਵਾਪਰਦੀਆਂ ਨੇ, ਤਾਂ ਉਸ ਵਕਤ ਵੀ ਜਿਹੜਾ ਵੱਡੇ ਪੱਧਰ ਤੇ ਟੂਰਿਜ਼ਮ ਪ੍ਰਭਾਵਿਤ ਹੁੰਦਾ। ਪਰ ਉਸ ਤੋਂ ਬਾਅਦ ਹੁਣ ਜਦੋਂ ਮੌਸਮ ਦੇ ਵਿੱਚ ਕੁਝ ਮੀਂਹ ਦੇ ਵਿੱਚ ਰੁਕਾਵਟ ਆਈ ਸੀ, ਬੱਦਲ ਫਟਣ ਦੀਆਂ ਘਟਨਾਵਾਂ ਰੁਕਦੀਆਂ, ਤਾਂ ਮੁੜ ਤੋਂ ਲੋਕ ਨੇ ਜਿਹੜੇ ਇਸ ਇਲਾਕਿਆਂ ਦੇ ਵੱਲ ਘੁੰਮਣ ਜਾਂਦੇ ਨੇ। ਤੇ ਅੱਜ ਉਹਨਾਂ ਦੇ ਲਈ ਮੁੜ ਤੋਂ ਜਿਹੜਾ ਅਲਰਟ ਆ ਉਹ ਵੀ ਜਾਰੀ ਹੋ ਚੁੱਕਿਆ, ਕਿਉਂਕਿ ਹਿਮਾਚਲ ਦੇ ਵਿੱਚ ਅੱਜ ਬਹੁਤ ਜ਼ਿਆਦਾ ਭਾਰੀ ਮੀਂਹ ਪੈਣ ਵਾਲਾ। ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਹਿਮਾਚਲ ਪਹਾੜੀ ਇਲਾਕਾ, ਕੋਈ ਇਲਾਕਾ ਬਿਲਕੁਲ ਨੀਵਾਂ, ਕੋਈ ਜਿਹੜਾ ਪਹਾੜਾਂ ਨੂੰ ਕੱਟ-ਕੱਟ ਕੇ ਸੜਕਾਂ ਬਣਾਈਆਂ ਹੋਈਆਂ, ਤਾਂ ਅਜਿਹੇ ਦੇ ਵਿੱਚ ਜਦੋਂ ਲਗਾਤਾਰ ਭਾਰੀ ਮੀਂਹ ਪੈਂਦਾ ਤੇ ਫਿਰ ਜਿਹੜੀ ਪਹਾੜੀਆਂ ਨੇ ਉਹਨਾਂ ਤੋਂ ਲੈਂਡ ਸਲਾਈਡਿੰਗ ਵੱਡੇ ਪੱਧਰ ਤੇ ਹੁੰਦੀ ਆ, ਸੜਕਾਂ ਤੱਕ ਬਲੌਕ ਹੋ ਜਾਂਦੀਆਂ ਨੇ। ਇਸ ਮੌਨਸੂਨ ਦੀ ਜਿਹੜੀ ਸਾਲ ਦੇ ਵਿੱਚ ਇਸ ਦੇ ਵਿੱਚ ਜਦੋਂ ਕੋਈ ਇੱਕ ਮਹੀਨਾ ਪਹਿਲਾਂ ਜਿਹੜੀ ਮੌਨਸੂਨ ਵੱਡੇ ਪੱਧਰ ਤੇ ਸਰਗਰਮ ਹੁੰਦੀ ਆ, ਬਹੁਤ ਸਾਰੇ ਜਿਹੜੀ ਸੈਂਕੜੇ ਦੀ ਗਿਣਤੀ ਦੇ ਵਿੱਚ ਹਿਮਾਚਲ ਦੇ ਵਿੱਚ ਜਿਹੜੀਆਂ ਸੜਕਾਂ ਨੇ ਬਲੌਕ ਹੋ ਜਾਂਦੀਆਂ ਨੇ। ਪਰ ਅੱਜ ਹਿਮਾਚਲ ਦੇ ਵਿੱਚ ਮੁੜ ਤੋਂ ਭਾਰੀ ਮੀਂਹ ਪੈਣ ਵਾਲਾ। ਹਮੀਰਪੁਰ, ਕਾਂਗੜਾ, ਕੁੱਲੂ, ਮੰਡੀ, ਸ਼ਿਮਲਾ ਅਤੇ ਸਿਓਲ, ਸਿਰਮੌਰ ਜ਼ਿਲ੍ਹਿਆਂ ਦੇ ਵਿੱਚ ਹਾਈ ਅਲਰਟ ਆ ਜਿਹੜਾ ਜਾਰੀ ਹੋ ਚੁੱਕਿਆ। ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਜਦੋਂ ਹਿਮਾਚਲ ਦੇ ਵਿੱਚ ਭਾਰੀ ਮੀਂਹ ਪੈਂਦਾ ਤੇ ਫਿਰ ਉਸ ਦਾ ਸਿੱਧਾ ਅਸਰ Punjab ਦੇ ਵਿੱਚ ਦੇਖਣ ਨੂੰ ਮਿਲਦਾ, ਕਿਉਂਕਿ Punjab ਦੇ ਤਿੰਨ ਡੈਮ, ਖਾਸ ਕਰਕੇ ਰਣਜੀਤ ਸਾਗਰ ਡੈਮ, ਭਾਖੜਾ ਡੈਮ ਅਤੇ ਪੌਂਗ ਡੈਮ ਦੇ ਵਿੱਚ ਨਾਲ ਦੀ ਨਾਲ ਪਾਣੀ ਦਾ ਪੱਧਰ ਵਧਣਾ ਸ਼ੁਰੂ ਹੋ ਜਾਂਦਾ। ਖਾਸ ਤੌਰ ਤੇ ਹੁਣ ਜੇਕਰ ਭਾਖੜਾ ਡੈਮ ਦੇ ਵਿੱਚ ਪਾਣੀ ਦਾ ਪੱਧਰ ਵਧਦਾ, ਕਿਉਂਕਿ ਖਤਰੇ ਦੇ ਨਿਸ਼ਾਨ ਤੋਂ 4-5 ਫੁੱਟ ਕਰੀਬ ਜਿਹੜਾ ਹੇਠਾਂ ਚੱਲ ਰਿਹਾ, ਤਕਰੀਬਨ 1375, ਮਾਫ ਕਰਨਾ, 1675 76 ਤੇ ਇਸ ਵਕਤ ਭਾਖੜਾ ਡੈਮ ਚੱਲ ਰਿਹਾ, 1680 ਤੇ ਖਤਰੇ ਦਾ ਨਿਸ਼ਾਨ ਆ। ਤੇ ਇਸੇ ਕਰਕੇ ਜਿਹੜਾ ਬੀਤੇ ਜਿਹੜੇ ਲੰਘੇ 2-3 ਦਿਨਾਂ ਤੋਂ ਭਾਖੜਾ ਡੈਮ ਦੇ ਵਿੱਚੋਂ ਥੋੜਾ ਥੋੜਾ ਕਰਕੇ ਜਿਹੜਾ ਪਾਣੀ ਸਤਲੁਜ ਦਰਿਆ ਦੇ ਵੱਲ ਜਾਂ ਫਿਰ ਨਹਿਰਾਂ ਦੇ ਵਿੱਚ ਛੱਡਿਆ ਜਾ ਰਿਹਾ, ਕਿਉਂਕਿ Punjab ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਵੀ ਕਿਹਾ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ Punjab ਅਤੇ ਹਿਮਾਚਲ ਦੇ ਵਿੱਚ ਭਾਰੀ ਮੀਂਹ ਨੂੰ ਲੈ ਕੇ ਅਲਰਟ ਅਤੇ ਇਸ ਕਰਕੇ Punjab ਦੇ ਦਰਿਆ ਨੇ ਜਿਹੜੇ ਉਹਨਾਂ 'ਚ ਪਾਣੀ ਛੱਡ ਕੇ ਪਹਿਲਾਂ ਹੀ ਜਿਹੜੇ ਡੈਮ ਨੇ ਉਹਨਾਂ ਦਾ ਪੱਧਰ ਘਟਾਇਆ ਜਾ ਰਿਹਾ, ਕਿਉਂਕਿ ਜੇਕਰ ਭਾਰੀ ਮੀਂਹ ਪੈਂਦਾ ਤਾਂ ਉਸ ਨੂੰ ਜਿਹੜਾ ਪਾਣੀ ਨੂੰ ਡੈਮਾਂ ਦੇ ਵਿੱਚ ਸਟੋਰ ਕੀਤਾ ਜਾ ਸਕੇ। ਤਾਂ ਇਸ ਵਕਤ ਬਹੁਤ ਵੱਡੀ ਖਬਰ ਆ ਕਿ ਹਿਮਾਚਲ ਦੇ ਵਿੱਚ ਅੱਜ ਭਾਰੀ ਮੀਂਹ ਪੈਣ ਵਾਲਾ, ਪ੍ਰਸ਼ਾਸਨ ਦੇ ਵੱਲੋਂ ਹਾਈ ਅਲਰਟ ਜਾਰੀ ਕੀਤਾ ਗਿਆ। ਤੇ ਇਸੇ ਮੌਨਸੂਨ ਦੇ ਦੌਰਾਨ 386 ਲੋਕਾਂ ਦੀ ਭਾਰੀ ਮੀਂਹ ਦੇ ਨਾਲ ਜਾਂ ਫਿਰ ਬਹੁਤ ਸਾਰੀਆਂ ਘਟਨਾਵਾਂ ਲੈਂਡ ਸਲਾਈਡਿੰਗ ਦੇ ਨਾਲ 386 ਲੋਕਾਂ ਦੀ ਮੌਤ ਵੀ ਇਕੱਲੇ ਹਿਮਾਚਲ ਸੂਬੇ ਦੇ ਵਿੱਚ ਹੋ ਚੁੱਕੀ ਹੈ।